ਯਾਰ, ਤੁਹਾਡੀਆਂ ਵੀਡੀਓਜ਼ ਦੇਖ ਦੇਖ ਕੇ ਨਾ ਬਾਈ ਯਾਰ ਸੱਚੀ ਮਤਲਬ ਬੜੀ ਸੀਰੀਅਸ ਜ਼ਿੰਦਗੀ ਚੱਲਦੀ ਸਾਡੀ ਤੇ ਬੜਾ ਚੰਗਾ ਲੱਗਦਾ ਯਾਰ, ਤੁਸੀਂ ਬਹੁਤ ਲੋਕਾਂ ਦੀ ਇੱਕ ਇਨਡਾਇਰੈਕਟ ਵੇ 'ਚ ਸੇਵਾ ਕਰ ਰਹੇ ਹੋ।
Thank you ਭਾਈ ਤੁਸੀਂ।
ਮੈਂ ਜਿੰਨਿਆਂ ਨੂੰ ਦੱਸਿਆ ਨਾ ਤੁਹਾਡੇ ਨਾਲ ਅੱਜ ਮੇਰਾ ਸ਼ੋਅ ਹੈ, ਬੜੇ ਹੀ ਖੁਸ਼ ਹੋਏ।
ਅੱਛਾ।
ਯਾਰ ਭਾਈ ਸਾਨੂੰ ਮਿਲਵਾਇਓ, ਸਾਨੂੰ ਮਿਲਵਾਇਓ। ਮੈਂ ਕਿਹਾ ਮਿਲਾਣ ਦੀ ਫੀਸ ਹੈ ਆਪਾਂ।
ਨਹੀਂ, ਤੁਸੀਂ ਭਾਜੀ ਸਾਨੂੰ ਰੋਟੀ ਤੇ ਸੱਦਿਆ, ਅਸੀਂ ਤੇ ਵੈਸੇ ਖਿਚੜੀ ਤੇ ਵੀ ਆ ਜੀ। ਅਸੀਂ ਜਦੋਂ ਭਾਜੀ ਨਵਾਂ ਨਵਾਂ ਇਦਾਂ ਟਿਕਟੋਕ ਤੇ ਵੀਡੀਓ ਚੱਲੀਆਂ ਨਾ ਸਾਡੀਆਂ, ਤੇ ਸਾਨੂੰ ਕਿਸੇ ਨੇ ਕਹਿਣਾ ਵੀ ਅੱਜ ਮੀਟ ਬਣਾਇਆ ਭਾਜੀ, ਆ ਜਾਓ, ਆ ਜਾਓਗੇ? ਰਘੂ ਨੂੰ ਕਹਿਣਾ ਚੱਲ।
ਚਲੋ ਚਲੋ।
ਇੱਕ ਵਾਰੀ ਮੈਂ ਨਹੀਂ ਤੁਹਾਨੂੰ ਰਮਦਾਸ ਵੱਲ ਲੈ ਗਿਆ।
ਆਹੋ, ਇਹ ਭਾਜੀ ਮੁੰਡਾ ਰਵੀ ਆ।
ਮੈਂ ਸਾਰਿਆਂ ਦੀ ਇੰਟਰੋਡਕਸ਼ਨ ਲਵਾਂਗਾ, ਮੈਂ ਸਿਰਫ ਬਾਈ ਨੂੰ ਜਾਣਦਾ। ਕੈਂਡੀ, ਤੁਹਾਡਾ ਪੱਕਾ ਨਾਮ ਕੀ ਹੈ?
ਮੇਰਾ ਨਾਮ ਕਰਨਵੀਰ ਸਿੰਘ।
ਕਰਨਵੀਰ ਸਿੰਘ। ਤੇ ਕੈਂਡੀ ਕਿੱਦਾਂ ਪਿਆ?
ਕੈਂਡੀ ਬਸ ਇਦਾਂ ਹੀ ਭਾਜੀ, ਸਕੂਲ ਸਕਾਲ ਚ ਜਾਂ ਮੁੰਡਾ ਇਹ ਕਵੀ ਇੱਕ ਸਾਡੇ ਮਹੱਲੇ ਦਾ।
ਅੱਛਾ।
ਉਹ ਵੀ ਮੈਨੂੰ ਕੈਂਡੀ ਕੈਂਡੀ ਕਹਿੰਦਾ।
ਸ਼ੁਰੂ ਕਿਹਨੇ ਕੀਤਾ ਸੀ ਤੁਹਾਡਾ ਕੈਂਡੀ ਨਾਮ?
ਉਹਨੇ ਹੀ, ਉਹਨੇ ਹੀ।
ਉਹ ਕਿਉਂ ਪਾਇਆ ਕੈਂਡੀ ਦਾ ਕੀ ਮਤਲਬ ਬਣਦਾ ਸੀ? ਕੈਂਡੀ ਤਾਂ ਵੈਸੇ ਟੌਫੀ ਨੂੰ ਕਹਿੰਦੇ ਨਾ।
ਹਾਂ ਹਾਂ, ਇਦਾਂ ਹੀ ਭਾਜੀ, ਮੈਨੂੰ ਪਤਾ ਹੀ ਨਹੀਂ ਲੱਗਾ ਬਸ।
ਤੁਹਾਨੂੰ ਪਤਾ ਅੱਜ ਵੀ ਨਹੀਂ ਪਤਾ ਤੁਹਾਨੂੰ?
ਅੱਜ ਵੀ ਨਹੀਂ ਪਤਾ ਵੀ ਨਾਂ ਕਿੱਦਾਂ। ਇਦਾਂ ਹੀ ਪਤਾ ਕੀ ਸੀ, ਉਹ ਕਰਨਵੀਰ ਸਿੰਘ, ਜਦੋਂ ਮੈਂ ਆਪਣੀ ਆਈਡੀ ਰੱਖੀ ਨਾ, ਉਹ ਆ ਜਾਂਦੀਆਂ ਸੀ ਕਿੰਨੀਆਂ।
ਅੱਛਾ।
ਤੇ ਇਹਨੇ ਕਾਡੂ ਰਾਤਾ ਸੀ ਪਹਿਲਾਂ।
ਕੈਂਡੀ ਕਾਡੂ?
ਹਾਂ, ਮੈਂ ਇਹਨਾਂ ਉੱਤੇ ਠੀਕ ਹੀ ਆ।
ਕਾਡੂ ਨਾਲ ਠੀਕ ਹੀ। ਅੱਛਾ, ਬਾਕੀਆਂ ਦੀ ਵੀ ਇੰਟਰੋਡਕਸ਼ਨ ਕਰਾਓ ਆਪਣੀ ਟੀਮ ਨਾਲ।
ਇਹ ਭਾਜੀ ਰਵੀ ਹੈ ਮੁੰਡਾ।
ਰਵੀ ਭਾਜੀ ਥੋੜੇ ਬਜ਼ੁਰਗ ਨਹੀਂ?
ਨਹੀਂ, ਇਹਦੀ ਨਾ ਇਹ ਹੈ ਜੰਗ ਵਾ, ਪਰ ਇਹਨੂੰ ਜੰਗ ਲੱਗ ਗਿਆ ਵਾ ਜਵਾਨੀ ਦੀ। ਇਹਦੀ ਨੈਚੁਰਲੀ ਭਾਜੀ ਆਵਾਜ਼ ਦੂਜੀ ਆ।
ਅੱਛਾ, ਕਰੈਕਟਰ ਚ ਨਹੀਂ ਅੱਛਾ, ਬੋਲੋ ਭਾਜੀ।
ਕੱਢਣੀ ਨਹੀਂ ਪੈਂਦੀ।
ਭਾਜੀ ਕੀ ਬੋਲਾਂ?
ਨਹੀਂ, ਕਰੈਕਟਰ ਚ ਨਹੀਂ ਰਹਿਣਾ ਆਪਾਂ ਇੱਥੇ, ਅਸਲੀ
ਨਹੀਂ, ਅਸਲੀ ਹੈ।
ਅਸਲੀ ਆਪਾਂ ਕਰਾਂਗੇ, ਸ਼ੁਰੂ ਕਰ ਦੋ ਤੁਸੀਂ।
ਓ ਯਾਰ ਨਾ ਯਾਰ ਭਾਜੀ, ਮੈਂ ਚੱਲਾਂ ਯਾਰ।
ਭਾਜੀ ਮੈਨੂੰ ਕਸਮ ਲੱਗੇ ਯਾਰ ਸੱਚੀ ਭਾਈ, ਘਰ ਫੋਨ ਕਰਕੇ ਪੁੱਛ।
ਇਹੋ ਕੋਈ ਜੀ, ਆਪਣੇ ਕੋਲ ਇਹੋ ਕੋਈ।
ਯਾਰ ਤੁਸੀਂ 2 ਮਿੰਟ ਕਰੈਕਟਰ ਚ ਬਾਅਦ ਚ ਆ ਜਿਓ, ਪਹਿਲਾਂ ਆਪਾਂ ਗੱਲ ਤਾਂ ਕਰ ਲਈਏ।
ਅਸਲੀ ਫੋਟੋ ਮੇਰੀ ਆ।
ਦੱਸੋ, ਆਪਣੇ ਬਾਰੇ ਦੱਸੋ ਭਾਜੀ।
ਭਾਜੀ ਕੀ ਦੱਸਾਂ?
ਕੀ ਦੱਸੇ ਤੁਹਾਨੂੰ?
ਮੇਰੇ ਬਾਰੇ ਮੈਨੂੰ ਆਪ ਹੀ ਨਹੀਂ ਪਤਾ।
ਤੁਹਾਡੀ ਪਹਿਲੀ ਇੰਟਰਵਿਊ ਹੈ ਨਾ?
ਨਹੀਂ, ਕਾਫੀ ਹੋਈ ਆ ਮੈਂ।
ਇਕੱਲੇ ਨੇ ਕੀਤੀ
ਪਹਿਲੀ ਗੱਲ, ਹਾਂਜੀ ਹਾਂਜੀ।
ਹਾਂਜੀ।
ਤੁਸੀਂ
ਦੱਸੋ ਕੁਝ ਆਪਣੇ ਬਾਰੇ, ਆਪਣਾ ਨਾਮ, ਪੜ੍ਹਾਈ ਲਿਖਾਈ ਚ ਕੀ ਕੀਤਾ?
ਜੇ ਕੋਈ ਕੀਤਾ ਹੁੰਦਾ ਤਾਂ ਇੱਥੇ ਮੈਂ
ਨਹੀਂ ਭਾਜੀ, ਕੀਤੇ ਹੋਏ ਵੀ ਇੱਥੇ ਹੀ ਬਹਿੰਦੇ ਨੇ ਯਾਰ।
ਨੌਕਰੀ ਕਰਨੀ ਮੇਰੇ।
ਇੱਥੇ ਕਿਹੜਾ ਆਪਾਂ ਆਈਏਐਸ ਐਗਜ਼ਾਮ ਲਈ ਬੁਲਾਇਆ ਤੁਹਾਨੂੰ ਜਾਂ ਮੈਂ ਦੱਸਣਾ ਹੁਣ। ਭਾਜੀ ਦੱਸੋ, ਟੀਵੀ ਦੇਖ ਕੇ ਆਪਣੇ ਦੇਸ਼ ਦਾ ਕੀ ਬਣੇਗਾ, ਆਪਣੀ ਇਕਨੋਮੀ ਕਿੱਥੇ ਜਾਏਗੀ?
ਜੇ ਕੋਈ ਕੀਤਾ ਹੁੰਦਾ ਤਾਂ ਕਮੇਡੀ ਕਰਨੀ ਸੀ।
ਨਹੀਂ ਨਹੀਂ, ਕਪਿਲ ਸ਼ਰਮਾ ਦੇਖ ਲਓ ਭਾਜੀ, ਵੱਡੇ ਵੱਡੇ ਪੋਲੀਟੀਸ਼ੀਅਨ, ਵੱਡੇ ਵੱਡੇ ਲੋਕ ਉਹਨੂੰ ਮਿਲਣ ਨੂੰ ਤਰਸਦੇ ਨੇ।
ਨਹੀਂ, ਮੈਂ ਪਲੱਸ 2
ਯਾਰ ਸਿੱਧਾ ਸਿੱਧਾ ਦੱਸ ਦੇ ਇੱਕ ਵਾਰੀ।
ਸਿੱਧਾ ਸਿੱਧਾ ਦੱਸ।
ਸੁਣ ਹੀ ਲਓ ਫਿਰ।
ਹਾਂ।
ਪਲੱਸ 2 ਕੀਤੀ ਸੀ।
ਹਾਂ।
ਪਹਿਲਾਂ ਸਹੀ ਤਰੀਕੇ ਨਾਲ ਬੋਲੋ ਯਾਰ।
ਭਾਜੀ ਇਹੋ
ਭਾਜੀ ਇਹੋ ਇਦਾਂ ਹੀ ਆ।
ਨਹੀਂ, ਸੱਚੀ ਆਵਾਜ਼ ਹੀ
ਇਹਦੀ ਇਹੋ ਜ਼ਿੰਦਗੀ ਆ।
ਮੈਂ ਨਾ ਲੁਧਿਆਣੇ ਗਿਆ ਛੋਟੇ ਤੇ ਮੈਨੂੰ ਜਨਾਨੀ
ਫਿਰ ਤਾਂ ਤੁਹਾਡਾ ਨਾ ਏਦਾਂ ਕਰੋ, ਫਿਰ ਨਾ ਤੁਸੀਂ ਮੇਕਅਪ ਤੇ ਦਾੜ੍ਹੀ ਨਾ ਕਰਿਆ ਕਰੋ ਕਿਤੇ ਜਾ ਕੇ, ਤੁਸੀਂ ਪੱਕੀ ਹੋਈ ਕਰਾ ਲਓ ਇਹ।
ਨਹੀਂ, ਪੱਕੀ।
ਨਹੀਂ, ਹੁਣ ਇਹਨੂੰ ਸੋਚਿਆ ਵਾ ਵੀ ਇਹਨੂੰ ਜਿੱਦਾਂ ਗੋਲਡਨ ਜਿਹਾ ਕਰਨਾ, ਲਾਲ ਜਿਹੀ ਦਾੜ੍ਹੀ ਨਹੀਂ ਹੁੰਦੀ ਕਈਆਂ ਦੀ?
ਹਾਂ, ਉਹ ਅਫਗਾਨਿਸਤਾਨ ਵਾਲੇ।
ਹਾਂ, ਉਹ ਕਰਨੀ ਆ ਹੁਣ। ਉਹ ਮਿਲਣ ਨਹੀਂ ਡਈ ਟਿਊਬ ਕਿਤੋਂ। ਤੇ ਉਹ ਹੁਣ ਪੱਕੀ ਕਰ ਦੇਣੀ ਆ। ਤੇ ਭਾਜੀ ਨੂੰ ਉੱਥੇ ਹੈਲੀਪੈਡ ਬਣਾਉਣਾ ਵਾ।
ਅੱਛਾ ਭਾਜੀ, ਦਿਓ ਆਪਣੀ ਇੰਟਰੋਡਕਸ਼ਨ ਯਾਰ, ਹੁਣ ਇੰਟਰਰਪਟ ਨਹੀਂ ਕਰੇਗਾ ਕੋਈ ਵੀ।
ਠੀਕ।
ਆਪਣੇ ਬਾਰੇ ਦੱਸ।
ਜੱਸੇ ਭਾਈ, ਜੱਸੇ ਭਾਈ ਦੀ ਕੀ ਭਾਜੀ?
ਤੁਸੀਂ ਭਾਜੀ?
ਇਹ ਰਵੀ ਆ।
ਰਵੀ ਭਾਜੀ।
ਰਵੀ ਦੁੱਲਾ।
ਰਵੀ ਦੁੱਲਾ।
ਰਵੀ ਦੁੱਲਾ।
ਪਿਆਰ ਨਾਲ ਹੀ ਇਹਨੂੰ ਰਵੀ ਦੁੱਲਾ ਕਹਿੰਦੇ ਆ। ਤੇ
ਯੂ ਦਾ ਇਹ ਕਰ ਦਿੰਦੇ ਆ।
ਤੇ ਆਹ ਭਾਜੀ, ਜੱਸਾ ਭਾਜੀ।
ਇੱਕ ਮਿੰਟ, ਆਪ ਬੋਲਣਗੇ। ਦੱਸੋ ਭਾਜੀ ਆਪਣੇ ਬਾਰੇ, ਜਦੋਂ ਖਤਮ ਹੋ ਗਈ ਦੱਸ ਦਿਓ।
ਅੱਛਾ, ਗੱਲ ਏਦਾਂ ਵਾ ਵੀ ਮੈਂ ਹੈਗਾ ਮੁੰਡਾ ਹੀ ਆ, ਵੈਸੇ ਸ਼ੌਂਕ ਜਿਹਾ ਪੈ ਗਿਆ ਵੀ ਚੱਲ ਆਵਾਜ਼ ਦਾ ਸਹਾਰਾ ਲੈਂਦੇ ਆ। ਫਿਰ ਮੈਂ ਡੱਬੀ ਜਿਹੀ ਲਿਆਂਦੀ ਤੇ ਦਾੜ੍ਹੀ ਰੰਗਣੀ ਸ਼ੁਰੂ ਕਰਤੀ। ਇਹੋ ਕੁਛ ਹੈ ਜੀ।
ਕਿੰਨੀ ਉਮਰ ਤੁਹਾਡੀ?
ਸਾਢੇ ਕੁ 29 ਸਾਲ ਹੈਗੀ ਆ।
ਸਾਢੇ ਕੁ 29।
6 ਮਹੀਨੇ ਬਾਅਦ 30 ਹੋ ਜਾਣੀ।
ਹਾਂਜੀ।
ਪੜ੍ਹਾਈ ਲਿਖਾਈ ਕੀਤੀ ਨਹੀਂ ਕੋਈ?
ਨਹੀਂ, ਪਲੱਸ 2 ਕੀਤੀ ਆ।
ਵਾਹ, ਸ਼ਾਬਾਸ਼। ਤੁਸੀਂ ਭਾਜੀ ਦੱਸੋ ਆਪਣੇ ਬਾਰੇ।
ਮੈਂ ਤੇ ਐਮਏ ਪੜ੍ਹਿਆ ਜੀ।
ਇਹਦਾ ਕੋਈ
ਮਤਲਬ ਐਮਏ।
ਐਮਏ ਕੀਤੀ ਭਾਜੀ?
ਐਮਏ, ਐਮਏ।
ਐਮਏ।
ਦੱਸੋ ਭਾਜੀ ਆਪਣੇ ਨਾਮ ਬਾਰੇ ਆਪਣੇ।
ਮੇਰਾ ਨਾਮ ਜੀ ਜੱਸਾ ਗਿੱਲ ਹੈ।
ਜੱਸਾ ਗਿੱਲ।
ਜੱਸਾ ਗਿੱਲ। ਤੇ ਪਿਆਰ ਨਾਲ ਮੇਰੇ ਛੋਟੇ ਵੀਰਾਂ ਨੇ ਮੈਨੂੰ Sanjay Dutt ਬਣਾ ਛੱਡਿਆ।
ਮੈਂ ਭਾਜੀ ਦਾ ਨਾਂ ਰੱਖਿਆ ਸੀ ਗਰੀਬਾਂ ਦਾ Sanjay Dutt.
ਇਹ Candy Saab ਨੇ ਮੈਨੂੰ ਗਰੀਬਾਂ ਦਾ Sanjay Dutt ਬਣਾਇਆ। ਆਪਾਂ ਉੱਥੇ ਕਰਦੇ ਐਕਟਿੰਗ ਟਿਕਟੌਕ ਤੇ, ਤੇ ਇੱਕ ਆਪਾਂ ਵੀਡੀਓ ਬਣਾਈ ਸੀਗੀ ਮੈਂ ਤੇ ਕੈਂਡੀ ਨੇ, ਤੇ ਸਾਨੂੰ ਇੱਕ ਦੋ ਨੇ ਕਮੈਂਟ ਕੀਤੇ ਕਿਸੇ ਨੇ। ਤੇ Candy Saab ਆਂਹਦਾ ਵੀ ਵੀਰ, ਕੱਲ੍ਹ ਤੋਂ ਆਪਾਂ ਵੀਡੀਓ ਨਹੀਂ ਬਣਾਇਆ ਕਰਨੀ।
ਨਹੀਂ, ਮੈਨੂੰ ਸਾਹਬ ਨਾ ਕਹੋ ਹੁਣ, ਮਤਲਬ ਨੈਚੁਰਲੀ ਕਰੋ।
ਨੈਚੁਰਲੀ ਕਹੋ।
ਕਰੈਕਟਰ 'ਚ ਵੜ ਜਾਂਦੇ ਆ।
ਤੇ ਕੈਂਡੀ ਆਂਹਦਾ ਵੀ ਮੈਂ ਕੱਲ੍ਹ ਤੋਂ ਵੀਡੀਓ ਨਹੀਂ ਬਣਾਊਂਗਾ। ਮੈਂ ਕਿਹਾ ਚੱਲ ਇੱਕ ਬਣਾਉਨੇ ਆ ਤੇ ਦੇਖਦੇ ਆ ਕੀ ਕਰਦੇ ਆ। ਮੈਂ ਕਿਹਾ ਕੈਂਡੀ, ਗੱਲਬਾਤ ਆਪਾਂ ਐਂਡ ਕਰਾਉਣੀ ਆ, ਸਾਲਾ ਪਤਾ ਲੱਗ ਜੇ ਕਿ ਅਸੀਂ ਧਰਤੀ ਤੇ ਆਏ ਆ। ਤੇ ਕੈਂਡੀ ਅੱਗੋਂ ਆਂਹਦਾ, ਚੱਲ ਗਰੀਬਾਂ ਦੇ Sanjay Dutt, ਕਿਸੇ ਕੋਲੋਂ ਸਾਡਾ ਕੁਟਾਪਾ ਲਵਾਏਗਾ। ਆਪਾਂ ਇਹ ਰੀਲ ਚਲਾਈ, ਵਧੀਆ ਫਿਰ ਚੱਲੀ।
ਇਹ ਭਾਜੀ ਨਾ, ਇਹ ਜਿੱਦਾਂ ਅਸੀਂ ਵੀਡੀਓ ਬਣਾਉਂਦੇ, ਉਹ 'ਚ ਬੀੜੀ ਪੀਂਦੇ ਆ ਕਈ ਵਾਰੀ। ਪਰ ਸੱਚੀ ਪੀਂਦੇ ਆ ਭਾਜੀ।
ਅੱਛਾ, ਅਸਲੀ ਸੀ ਪੀਂਦੇ।
ਹੁਣ ਵੀ ਪ੍ਰੀ ਵਰਕਆਊਟ ਲੈ ਕੇ ਆਏ।
नहीं, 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 झूठ ਮਾਰਨ ਡਿਆ। झूठ बोल रहा है ये, झूठ बोल रहा है।
झूठ, झूठ बोल रहे हैं।
तो वो फिर मैं हिंदी में आ जाऊंगा ना फिर।
ਤੇ ਉਹਦਾ ਭਾਈ ਤੁਹਾਨੂੰ ਪਤਾ ਹੀ ਹੋਣਾ ਵਾ, ਮੇਰਾ ਭਰਾ ਵਾ। ਹਾਂਜੀ।
ਸਪਿਰਚੁਅਲ ਬੰਦਾ, ਪਿਛਲੇ ਪੋਡਕਾਸਟ 'ਚ ਕਾਫੀ ਬਾਈ ਨੇ ਅਧਿਆਤਮਕ ਗੱਲਾਂ ਕੀਤੀਆਂ। ਅੱਛਾ ਬਾਈ, ਤੁਸੀਂ ਕੀ ਕਹਿ ਰਹੇ ਸੀ?
ਕਿਆ?
ਤੁਹਾਡੀ ਏਜ ਤਾਂ ਬਾਈ ਲੱਗਦੀ ਮੈਨੂੰ।
ਨਹੀਂ, ਮੇਰੀ ਤੇ ਹੈਗੀ 80 ਕੁ ਸਾਲ।
80 ਸਾਲ?
ਨਹੀਂ, ਤੁਹਾਨੂੰ ਲੱਗਦੀ।
55।
ਤੁਸੀਂ ਮੈਨੂੰ ਲੱਗਦਾ ਦਿਨ ਰਾਤ ਦੋ ਗਿਣ ਲਏ।
ਹਾਂਜੀ, ਦੋ ਹੀ ਪਾਏ। ਹੋਣੀ ਆ 45 ਕੁ, ਕਿਉਂ ਕੈਂਡੀ?
45 ਕੁ ਨਹੀਂ, ਇਹ ਮਤਲਬ ਸਰਕਾਰੀ ਜੌਬ ਕਰਦੇ ਭਾਜੀ।
ਅੱਛਾ ਜੀ।
ਝੂਠ ਮਾਰਨ ਡਏ ਨੇ।
ਕਿਹੜੀ FCI ਮਤਲਬ?
ਨਹੀਂ, ਨਹੀਂ ਸਰ, ਐਵੇਂ ਨਹੀਂ।
Corporation of India.
ਹੈ ਜੀ ਭਾਈ?
ਹਾਂ ਭਾਈ।
ਯਾਰ, ਤੇ ਤੁਹਾਡੀ ਗੱਲਾਂ 'ਚ ਨਾ ਮੈਨੂੰ ਕਨਫਰਮੇਸ਼ਨ ਚਾਹੀਦੀ, ਮਸ਼ੀਨ ਲਿਆਓ ਲਾਉਣ ਵਾਲੀ, ਜਿਹਦੇ 'ਚ ਸੱਚ ਬੋਲ ਰਹੇ, ਝੂਠ ਬੋਲ ਰਹੇ।
ਨਹੀਂ ਭਾਜੀ, ਮੈਨੂੰ ਇਹਨਾਂ ਦੀ ਸਾਰੀ ਹਿਸਟਰੀ ਪਤਾ ਵਾ। ਇਹਨਾਂ ਭਰਤੀ ਵੀ ਵੇਖੀ ਆ।
ਤੇ ਭਾਰਤੀ ਖਰੇ, ਉਹ ਜਿਹੜੀ ਕਪਿਲ ਸ਼ਰਮਾ ਸ਼ੋਅ 'ਚ।
ਉਹ ਵੀ ਦੇਖੀ?
ਉਹ ਵੀ ਵੇਖੀ ਮੈਂ ਅੰਮ੍ਰਿਤਸਰ ਬੱਸ ਸਟੈਂਡ ਤੇ।
ਤੁਸੀਂ ਕਿੱਦਾਂ ਮਿਲ ਗਏ ਬਾਈ ਇਹਨਾਂ ਨੂੰ? ਕਿੱਦਾਂ ਟੀਮ ਕਿੱਦਾਂ ਬਣ ਗਈ?
ਗੋਲ ਗੱਪੇ ਵਾਲੀ ਰੇਹੜੀ ਤੇ ਮਿਲੇ ਸੀ।
ਗੋਲ ਗੱਪੇ ਵਾਲੀ ਰੇਹੜੀ ਤੇ ਮੈਂ ਖਲੋਤਾ ਹਾਂ।
ਹਾਂ।
ਇਹ ਆਇਆ ਗੋਲ ਗੱਪੇ ਖਾਣ ਚਾਟ ਤੇ ਮੈਂ ਇਹਦੇ ਵੱਲ ਦੇਖਿਆ, ਇਹਨੇ ਮੇਰੇ ਵੱਲ ਵੇਖਿਆ, ਮੈਂ ਕਿਹਾ, "ਤੂੰ ਕੈਂਡੀ ਨੀਲ?" ਕਹਿੰਦਾ, "ਹਾਂਜੀ, ਹਾਂਜੀ।" ਤੇ ਮੈਨੂੰ ਆਂਹਦੇ, "ਭਾਜੀ ਤੁਸੀਂ?" ਮੈਂ ਕਿਹਾ, "ਮੈਂ ਆਪਣੇ ਬਾਰੇ ਤੈਨੂੰ ਕੀ ਦੱਸਾਂ, ਮੈਂ ਅਜੇ ਕੁਛ ਵੀ ਨਹੀਂ।"
ਤੇ ਭਾਜੀ ਉੱਥੇ ਗੋਲ ਗੱਪੇ ਮੈਂ ਪੈਸੇ ਨਹੀਂ ਦੇਣ ਦਿੱਤੇ।
ਅੱਛਾ।
ਫਿਰ ਮੇਰਾ ਯਾਰ ਬਣ ਗਿਆ।
ਓਏ ਹੋਏ।
ਮੈਂ ਕਿਹਾ, ਇਹਦੀਆਂ ਵੀਡੀਓ ਦੇਖੀ ਆ।
ਭਾਜੀ ਨੇ ਮੈਨੂੰ ਆਪਣੀਆਂ ਨਾ ਕੱਢ ਕੇ ਦਿਖਾਈਆਂ ਤੇ ਇਹ ਨਾ ਉਹ ਕਰਦੇ ਸੀ, ਮਤਲਬ ਕਿੱਦਾਂ ਵੌਇਸ ਤੇ ਕਿਸੇ ਦੀ ਆਵਾਜ਼ ਤੇ ਵੀਡੀਓ ਬਣਾਉਂਦੇ ਸੀ। ਤੇ ਮੈਨੂੰ ਦਿਖਾਈਆਂ, ਮੈਂ ਕਿਹਾ, "ਆਪਣੀ ਆਵਾਜ਼ ਕਿੱਦਾਂ ਦੀ ਤੁਹਾਡੀ?" ਤੇ ਭਾਜੀ ਨੇ ਡਾਇਲੌਗ ਬੋਲਿਆ, "ਦੇਖ ਲੈ ਪੁੱਤਰਾ।"
ਮੈਨੂੰ ਕਹਿੰਦਾ ਵੀ ਹੋਰ ਭਾਈ ਅੰਕਲ ਜੀ ਬਣਾਈ ਆ ਭਾਜੀ ਵੀਡੀਓ। ਮੈਂ ਕਿਹਾ, "ਚੱਲ ਆ।" ਮੈਂ ਇਹਨੂੰ ਪਿੱਛੇ ਲੈ ਗਿਆ, ਮੈਂ ਕਿਹਾ, "ਚੱਲ।" ਇਹ ਕਹਿੰਦਾ, "ਬੋਲੋ ਡਾਇਲੌਗ।" ਮੈਂ, "ਵੇਖ ਲੈ ਪੁੱਤਰਾ, ਮਾਂ ਦੇ ਛਾਬੇ ਚੋਂ ਪੱਕੀਆਂ ਪਕਾਈਆਂ ਖਾਣੀਆਂ ਤਾਂ ਬੜੀਆਂ ਸੌਖੀਆਂ ਨੇ ਤੇ ਬਾਹਰ ਜਾ ਕੇ ਕੰਮ ਕਰਨਾ ਬੜਾ ਹੀ ਔਖਾ।" ਇਹਨੇ ਤਾੜੀਆਂ ਮਾਰੀਆਂ।
ਇਹ ਗੋਦਾਮਾਂ 'ਚ ਵੀਡੀਓ ਬਣਾਈ ਸੀ।
ਵਾਹ।
ਅਸੀਂ ਗੋਦਾਮਾਂ ਦੇ ਮਗਰ ਜਾ ਕੇ ਵੀਡੀਓ ਬਣਾ ਕੇ ਤੇ ਆਪਾਂ ਪਾ ਤੀ। ਮੁੜ ਕੇ ਮੈਨੂੰ
ਮੁੜ ਕੇ ਭਾਜੀ ਹੋਣੀ ਆਪੇ ਹੀ ਆ ਗਏ, ਅਸੀਂ ਸੱਦਿਆ ਵੀ ਨਹੀਂ।
ਇਹਨੇ ਮੈਨੂੰ ਸੱਦਿਆ ਵੀ ਨਹੀਂ, ਮੈਂ ਕਿਹਾ ਹੁਣ
ਭਾਜੀ ਭਲਾ ਕੀ ਕਰਦੇ ਸੀ? ਇੱਕ ਮੁੰਡਾ ਹੋਰ ਸੀ ਸਾਡੇ ਲਾਗੋਂ ਟਿਕਟੋਕ ਤੇ, ਉਹ ਵੀ ਬੜਾ ਵਾਇਰਲ ਹੋਇਆ ਤੇ ਚਲੋ ਮੇਰੇ ਵੀ ਥੋੜਾ ਹੋ ਗਿਆ ਸੀ ਮਾਲਕ ਦੀ ਕਿਰਪਾ ਨਾਲ।
ਹਾਂਜੀ, ਹਾਂਜੀ।
ਭਾਜੀ ਦਾ ਨਾ ਹੁੰਦਾ ਸੀ ਕਿ ਕਦੀ ਪੈਂਟ ਲੈ ਕੇ ਜਾਂ ਕਦੀ ਕੇਲੇ ਲੈ ਕੇ ਜਾਂਦੇ ਹੁੰਦੇ ਸੀ। ਸਾਡੇ, ਮੈਂ ਸਾਦਾ ਵੀ ਨਹੀਂ ਰਿਹਾ ਤੇ ਭਾਜੀ ਨੇ ਐਵੇਂ ਕੇਲੇ ਜਿਹੇ ਲੈ ਕੇ ਆਣਾ। ਆਹੋ। ਕਹਿੰਦੇ ਚਾਟ ਲੈ ਆਵਾਂ, ਜਿੱਥੇ ਤੂੰ ਰੇਹੜੀ ਤੇ ਖਲੋਤਾ ਸੀ ਉੱਥੇ ਹੀ ਆ। ਤੇ
ਮੈਂ ਕਿਹਾ ਚੱਲ ਯਾਰ, ਮੈਂ ਕਿਹਾ ਚੱਲ ਕੈਂਡੀ ਵਾਸਤੇ ਕੁਛ ਨਾ ਕੁਛ ਲੈ ਕੇ ਜਾਂਦੇ ਆਂ, ਹੈ ਨਾ? ਮੇਰੇ ਵਾਸਤੇ ਤੇ ਬੱਚਾ ਹੀ ਛੋਟਾ ਭਰਾ। ਤੇ ਮੈਂ ਕਿਹਾ ਹੁਣ ਇਹਦੇ ਕੋਲੇ ਜਾਣਾ ਵਾ ਤੇ ਕੋਈ ਨਾ ਕੋਈ ਬਹਾਨਾ ਤੇ ਹੋਣਾ ਚਾਹੀਦਾ ਨਾ। ਮੈਂ ਫੋਨ ਮਾਰਨਾ, ਮੈਂ ਕਿਹਾ, "Candy Saab, ਕਿੱਥੇ ਹੋ?" ਮੈਂ ਘਰ ਆ। ਮੈਂ ਰਘੂ ਨੂੰ ਫੋਨ ਲਾਉਣਾ। "ਹਾਂ ਜੀ ਭਾਜੀ, ਘਰੇ ਹੀ ਆ।" ਮੈਂ ਕਿਹਾ, "ਚਾਟ ਖਾਣੀ ਆ ਜਾਂ ਗੋਲਗੱਪੇ ਖਾਣੇ ਆ ਜਾਂ ਬਰਫੀ ਖਾਣੀ, ਗੁਲਾਬ ਜਾਮੁਨ ਖਾਣਾ, ਕੇਕ ਖਾਣਾ, ਕੀ ਖਾਣਾ?" ਇਹਨੇ ਮਰ ਜਾਣਾ ਚਾਟ ਤੇ। ਮੈਂ ਗੋਲਗੱਪੇ ਚਾਟ ਫੜ ਲਈ ਤੇ ਲੈ ਕੇ ਇਹਦੇ ਕੋਲ ਚਲ ਜਾਣਾ।
ਕੈਂਡੀ ਚਾਟ ਤੇ ਵਿਕ ਜਾਂਦਾ।
ਉੱਥੇ ਆਪਾਂ ਫਿਰ ਵੀਡੀਓ ਬਣਾਉਂਦੇ ਰਹੇ ਇਕੱਠੇ।
ਭੋਜਨ ਕਦੋਂ ਕਰਨਾ ਆਪਾਂ?
ਮੈਂ ਕਹਿਣ ਲੱਗਾ ਸੀ ਯਾਰ, ਕੱਲੇ ਮੈਟ ਦਿਖਾਣ ਨੂੰ ਰੱਖਿਆ। ਕੀ ਖਾਓਗੇ ਪਹਿਲਾਂ ਬਾਈ? ਢੋਕਲਾ, ਸਮੋਸੇ, ਸੈਂਡਵਿਚ?
ਢੋਕਲਾ ਵੀ ਹੈ, ਉਹ ਬੜਾ ਸਵਾਦ ਲੱਗਦਾ ਭਾਜੀ ਮੈਨੂੰ।
ਤਾਂ ਹੀ ਤੁਹਾਡੀ ਫੇਵਰੇਟ ਚੀਜ਼ਾਂ ਮੰਗਾਈਆਂ।
ਤੁਹਾਨੂੰ ਕਿੱਦਾਂ ਪਤਾ ਭਾਜੀ?
ਭਾਜੀ, ਅੰਤਰਯਾਮੀ।
ਦਿਲਾਂ ਦੀਆਂ ਜਾਣਦੇ ਹੋ ਤੁਸੀਂ।
ਦਿਲਾਂ ਦੀਆਂ ਜਾਣਦੇ।
ਬਜ਼ੁਰਗੋ, ਤੁਹਾਡੇ ਗਿੱਟੇ ਕਿੱਥੇ, ਮੈਂ ਮਟੋੜਾਂ।
ਲਿਆਓ, ਕੀ ਖਾਓਗੇ ਪਹਿਲਾਂ? ਜੂਸ ਲਿਆਓ ਯਾਰ, ਜੂਸ ਲਿਆਓ।
ਜੂਸ ਪਿਆ ਦਿਓ ਭਾਜੀ।
ਅੱਛਾ, ਪਹਿਲਾ ਪੋਡਕਾਸਟ ਤੁਸੀਂ ਕੀਤਾ ਸੀਗਾ, ਤੁਸੀਂ ਇੰਟਰਵਿਊਜ਼ ਕੀਤੀਆਂ ਨਹੀਂ ਕਿ ਕਰਦੇ ਨਹੀਂ?
ਕੀਤੀ ਨਹੀਂ ਉਸ ਤੋਂ ਬਾਅਦ।
ਕਿਉਂ?
ਕਿਉਂਕਿ ਮੈਨੂੰ ਇਹ ਵੀ ਇੱਕ ਅੱਧਾ ਹੀ ਹੋਏ।
ਆਇਆ ਸੀ ਇੰਟਰਵਿਊਜ਼ ਲਈ ਫੋਨ ਆਇਆ ਸੀ?
ਹਾਂ, ਬੜੇ।
ਤੇ ਪਹਿਲੀ ਇੰਟਰਵਿਊ ਸੁਣ ਕੇ ਲੋਕਾਂ ਦਾ ਕੀ ਤੁਹਾਨੂੰ ਫੀਡਬੈਕ ਆਇਆ?
ਬੈਸਟ।
ਹਾਂ।
ਮੈਨੂੰ ਲੋਕ ਕਹਿੰਦੇ ਤੇਰੀ ਇੱਕੋ ਇੰਟਰਵਿਊ ਚੰਗੀ ਲੱਗੀ। ਮੈਂ ਕਿਹੜੀ? ਕਹਿੰਦੇ Candy Saab ਵਾਲੀ।
ਏਦਾਂ ਹੋ ਗਿਆ ਸਰ, ਏਦਾਂ।
ਬਹੁਤ ਵਧੀਆ।
ਸਾਨੂੰ ਕਿਉਂਕਿ YouTube ਤੇ ਨਾ ਬੜੇ ਘੱਟ ਵਿਊਅਰ ਸੀ, ਉਹ ਫਿਰ ਮੈਨੂੰ ਵੀ ਬੜਾ ਬੜਾ ਵਧੀਆ ਮਤਲਬ ਰਿਸਪੌਂਸ ਮਿਲਿਆ ਲੋਕਾਂ ਦਾ, ਤੇ ਅਸੀਂ ਵੀ ਥੋੜਾ ਹੁਣ।
ਵਾਹ ਯਾਰ, ਸਾਡੇ ਵੀ ਉਸ ਮੈਨੂੰ ਲੱਗਦਾ ਪੋਡਕਾਸਟ ਤੇ 1 ਮਿਲੀਅਨ ਪਲੱਸ ਵਿਊਜ਼ ਗਏ ਨੇ ਯਾਰ। Thank you ਯਾਰ ਭਾਜੀ। Collaboration for both ways. Actually ਚੱਕਰ ਪਤਾ ਕੀ, ਅਸੀਂ ਭਾਜੀ ਇਹ ਨਹੀਂ ਕਿ ਚੰਗਾ ਕੰਟੈਂਟ ਅਸੀਂ ਨਹੀਂ ਬਣਾਉਂਦੇ, ਅਸੀਂ ਬਹੁਤ ਚੰਗੇ ਚੰਗੇ ਕੰਟੈਂਟ ਵੀ ਬਣਾਉਂਦੇ ਆ, ਪਰ ਜਿਹੜਾ ਫਨੀ ਕੰਟੈਂਟ ਹੈ ਨਾ, ਇਹ ਇੱਕ ਤਾਂ ਹਰ ਏਜ ਗਰੁੱਪ ਦਾ ਹੁੰਦਾ, ਉੱਤੋਂ ਲੋਕ ਇਹਨੂੰ ਬੜਾ ਨਾ ਹਰ ਕੋਈ ਰਿਲੇਟ ਕਰ ਲੈਂਦਾ। ਸਿਆਣੀਆਂ ਗੱਲਾਂ ਸੁਣ ਸੁਣ ਕੇ ਲੋਕ ਅੱਕ ਚੁੱਕੇ ਨੇ, ਇਨਕਲੂਡਿੰਗ ਮੀ।
ਬਿਲਕੁਲ, ਬਿਲਕੁਲ।
ਬੰਦਾ ਕਿੰਨਾ ਕੁ ਗਿਆਨ ਲਵੇ ਸਾਰਾ ਦਿਨ, ਮੋਟੀਵੇਸ਼ਨ ਹੀ ਲਈ ਜਾਵੇ, ਕੰਮ ਹੀ ਨਾ ਕਰੇ। ਪਰ ਤੁਹਾਡੇ ਪੋਡਕਾਸਟ ਤੋਂ ਬਾਅਦ ਜਿਹਨੂੰ ਵੀ ਮੈਂ ਦੱਸਿਆ ਕਿ ਯਾਰ ਤੁਸੀਂ ਅੱਜ ਆ ਰਹੇ ਹੋ, ਉਹ ਯਾਰ ਬੜਾ ਹੱਸਦੇ ਨੇ ਯਾਰ। ਪਰ ਤੁਹਾਡੀਆਂ ਰੀਲਾਂ ਹੀ ਬਹੁਤ ਚੱਲਦੀਆਂ ਬਾਈ।
ਹਾਂਜੀ ਭਾਜੀ, ਉਹ ਮਾਲਕ।
ਉਹ ਤੁਹਾਡਾ ਜਵਾਕ ਕਿੱਥੇ ਐ? ਤੁਸੀਂ ਨਾਨਾ ਬਣੇ ਸੀ ਨਾ?
ਉਹ ਮੈਂ ਮਾਮਾ।
ਮਾਮਾ।
ਮੈਂ ਮਾਮਾ ਇਹਦਾ ਵਾਂ ਤੇ ਉਹਦਾ ਨਾਨਾ ਜਿਹੜਾ ਉਹ ਪਿੰਡ ਛੱਡ ਆਇਆ।
ਮਾਮਾ ਜੂਸ, ਹੁਣ ਉਹਨਾਂ ਨੇ ਗਾਲਾਂ ਕੱਢਣੀਆਂ।
ਆਹ ਪਾਣੀ ਪੀ ਲਈਏ ਫਿਰ, ਇਹ 'ਚ ਹੀ ਪੀਣਾ।
ਨਹੀਂ, ਨਹੀਂ, ਪੀਓ, ਪੀਓ।
ਨਹੀਂ।
ਉਹ ਜਲਦੀ ਜਲਦੀ ਪਾਣੀ।
ਨਹੀਂ ਮਾਮਾ, ਤੂੰ ਸਮਝਿਆ ਹੀ ਨਹੀਂ ਗਾ। ਆਹ ਕੌਲੀਆਂ ਕਾਹਦੇ ਲਈ ਆ?